ਗੱਡੀ ਵੱਜੀ ਬਸ ਕੋਈ ਇਹਨਾਂ ਦੀ।
ਉਹ
ਇਹ ਡੀਐਸਪੀ ਨੂੰ ਛੱਡਣ ਆਈ ਸੀ ਰਾਤ।
ਹੈ।
ਉੱਪਰੋਂ ਆਈ ਸੀਗੀ। ਇਹ ਮੁੰਡਾ ਜਿਹੜੀ ਦੀ ਮੌਤ ਹੋਈ ਹੈ, ਮਟਰੂ ਹੈ ਇਹਦਾ ਨਾਮ, ਪੱਕਾ ਦਰਦ ਨਹੀਂ ਕਾਗਜ਼ਾਂ 'ਚ।
ਕਿੱਥੋਂ ਕਿੱਥੋਂ ਹੋਊਗਾ?
ਮੁਕਤਸਰੋਂ।
ਡੈਥ ਹੋ ਗਈ?
ਮੈਨੂੰ ਵੀ ਦਫ਼ਤਰੋਂ ਫੋਨ ਆਇਆ ਬਸ ਆ।
ਨਹੀਂ, ਕਲੀਅਰ ਆ ਵੀ ਡੈਥ ਹੋ ਗਈ ਉਹਦੀ?
ਹਾਂਜੀ, ਹਾਂਜੀ, ਇਹ ਦੇਖੋ ਜੀ, ਰਾਤ ਹੀ ਹੋ ਗਈ ਸੀ ਇੱਥੇ ਹੀ।
ਅੱਛਾ, ਇਹ ਪੁਲਿਸ ਕੋਈ ਅਧਿਕਾਰੀ ਨੂੰ ਛੱਡਣ ਕੇ ਜਾਂਦੇ ਸੀ?
ਸਰਕਾਰੀ ਗੱਡੀ ਉਹ ਪਿਛਲੇ ਪਾਸੇ ਪੰਜਾਬ ਪੁਲਿਸ ਲਿਖਿਆ।
ਆਹੋ, ਮੈਨੂੰ ਸਮਝ ਗਿਆ ਵੀ ਜਿਹੜਾ ਚਲਾਉਂਦਾ ਸੀ ਉਹਦੀ ਡੈਥ ਹੋ ਗਈ।
ਉਹ ਬਸ ਇਕੱਲਾ ਹੀ ਸੀ, ਇੱਕ ਹੀ ਸੀ ਇਹ ਚ।
ਅੱਛਾ, ਛੱਡ ਕੇ ਮੁੜਿਆ ਸੀ?
ਹਾਂ, ਛੱਡ ਕੇ ਬਠਿੰਡੇ ਮੁੜਦਾ ਸੀ, ਮੁਕਤਸਰ ਜਾਂਦਾ ਸੀ।
ਅੱਛਾ, ਬਠਿੰਡੇ ਇੱਕ ਪੁਲਿਸ ਅਧਿਕਾਰੀ।
ਨਹੀਂ, ਇਹ ਦਫ਼ਤਰੋਂ ਪੁੱਛਿਆ ਨਾ ਫੋਨ ਕਰਕੇ, ਮੈਂ ਗਰੁੱਪ 'ਚ ਫੋਟੋਆਂ ਪਾਈਆਂ ਗੱਡੀ ਦੀਆਂ, ਉਹਨਾਂ ਨੇ ਦੱਸਿਆ ਮੈਨੂੰ।
ਹਾਂ, ਹੈਗੇ ਨੇ ਅੱਡ। ਅੱਛਾ ਅੱਛਾ
ਐਵੇਂ ਕਰਕੇ ਮੌਤ ਹੋ ਗਈ ਮੁੰਡੇ ਦੀ, ਇੱਥੇ ਹੀ ਹੋ ਗਈ ਸੀ ਮੌਤ ਉਹਦੀ।
ਅੱਛਾ ਜੀ। ਸੋ ਆਸ-ਪਾਸ ਜਿਹੜੇ ਰਾਤ ਲੋਕਾਂ ਨੇ ਕੱਢਿਆ ਤੇ ਉਹਨਾਂ ਨੇ ਦੱਸਿਆ ਵੀ ਜਿਹੜਾ ਇੱਕ ਡਰਾਈਵਰ ਸੀਗਾ, ਪੁਲਿਸ ਮੁਲਾਜ਼ਮ ਸੀ, ਤੇ ਕਿਸੇ ਅਫਸਰ ਨੂੰ ਬਠਿੰਡੇ ਛੱਡ ਕੇ ਤੇ ਵਾਪਸ ਸ੍ਰੀ ਮੁਕਤਸਰ ਸਾਹਿਬ ਜਾ ਰਿਹਾ ਸੀ। ਤੇ ਇਹ ਗੱਡੀ ਤੁਹਾਨੂੰ ਦਿਖਾਉਣੇ ਆ ਵੀ ਹੈ ਵੀ ਇਹ
ਬਾਕੀ ਦੀ ਪੂਰੀ ਸਟੇਟਮੈਂਟ ਮੇਰੇ ਫੋਨ 'ਚ ਆ ਗਈ ਹੋਊਗੀ, ਉਹ ਪੱਕਾ ਨਾਮ ਆ ਜਾਊਗਾ।
ਪੁਲਿਸ ਦੀ ਗੱਡੀ ਹੈ ਇਹ ਮਹਿੰਦਰਾ, ਤੇ ਆਹ ਨੰਬਰ ਆ ਜੀ।
ਆਹ ਦੇਖ, ਬੱਤੀ ਅੰਦਰ ਪਈ ਐ, ਬੱਤੀ ਅੰਦਰ ਪਈ ਐ ਗੱਡੀ ਦੀ।
ਹੈਂ?
ਬੱਤੀ ਉਹਨੇ ਆਉਂਦੇ ਨੇ ਲਾ ਲਈ ਇਕੱਲੇ ਨੇ ਰਾਤ ਨੂੰ, ਕਿਉਂ ਬੱਤੀ ਅਲਾਉਡ ਨਹੀਂ ਨਾ ਅਫਸਰ ਬਿਨਾਂ।
ਹਾਂ
ਉਹ ਦੇਖ, ਅੰਦਰ ਪਈ ਐ ਬੱਤੀ ਸਰਕਾਰੀ, ਉਹ ਪਈ ਐ ਸਰਕਾਰੀ ਬੱਤੀ ਅੰਦਰ
ਹਾਂ।
ਵਿੱਚ।
ਤੇ ਉਹ ਇਹ ਤਾਂ ਇਹਦੇ ਚ ਪੂਰੀ ਆ ਵੇਖੋ ਪੱਟਿਆ ਕਿੰਨਾ ਉਹ ਖੱਡਾ।
ਮੈਂ ਕਹਿੰਦਾ ਬਾਈ ਜੀ, ਆਹ ਦੇਖੋ, ਇੱਥੇ ਤੱਕ ਸੀਟ ਖਤਮ ਹੋ ਗਈ, ਤਾਂ ਹੀ ਮੁੰਡੇ ਦੀ ਮੌਤ ਹੋਈ ਹੈ ਨਾ। ਦੇਖੋ, ਡਰਾਈਵਰ ਸੀਟ ਦੇ ਨਾਲ ਜਮਾਂ ਸਟੀਅਰਿੰਗ ਲੱਗ ਗਿਆ।
ਹਾਂ, ਡਰਾਈਵਰ ਸੀ। ਸਟੀਅਰਿੰਗ ਤੇ।
ਇਹ ਤਾਂ ਹਜੇ ਬਲੈਰੋ ਗੱਡੀ ਮਰੂਤੀ ਮਰਾਤੀ ਹੁੰਦੀ ਜਾਂ ਕੋਈ ਹੋਰ ਗੱਡੀ ਹੁੰਦੀ ਤਾਂ ਮੈਂ ਕਹਿੰਦਾ ਸਾਰੀ ਗੱਡੀ ਪਾੜ ਜਾਂਦੀ ਬਈ। ਇਹ ਤਾਂ ਸਾਰਾ ਹੁੰਦਾ ਹੀ ਲੋਹਾ, ਮੂਹਰੇ ਤੱਕ ਗਾਡਰ ਉਹ ਦੇਖੋ, ਉੱਥੋਂ ਤੱਕ ਚਾਸੀ ਇਹਦੀ ਉਹ ਸੀ।
ਹਾਂ। ਹੂੰ ਹੂੰ, ਸਹੀ ਗੱਲ ਹੈ। ਆਹ ਵੇਖੋ, ਉਹ ਵੀ ਦੂਹਰਾ ਕਰਿਆ ਪਿਆ, ਗਾਡਰ ਵੀ ਦੂਹਰਾ ਕਰਿਆ ਪਿਆ।
ਹਾਂ, ਉਹੀ ਕਹਿੰਦਾ ਮੈਂ। ਬਾਕੀ ਇਹ ਸਮਾਨ ਇਹ ਮੁੰਡੇ ਦਾ ਕੋਈ ਹੋਰ ਵੀ ਹੋ ਸਕਦਾ ਵਿੱਚ ਇਹਦੇ।
ਨਹੀਂ, ਲੈ ਗਏ ਹੋਣੇ ਆ, ਰਾਤ ਤੋਂ ਆਏ ਸੀ, ਤੋਂ ਬਾਅਦ ਵੀ ਆਏ ਹੋਣੇ ਆ।
ਆਪਣੇ ਪਿੰਡੋਂ ਸ਼ਾਂਤੀ ਦਾ ਮੁੰਡਾ ਕਿਹੜਾ ਕਹਿੰਦਾ ਹੁੰਦੇ ਆ।